Congress ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਰਸ਼ਦੀਪ ਸਿੰਘ ਮਾਈਕਲ ਗਾਗੋਵਾਲ, ਸਾਬਕਾ ਵਿਧਾਇਕ ਨਾਜਰ ਸਿੰਘ ਮਾਨਸ਼ਾਹੀਆ ਤੇ ਸੀਨੀਅਰ ਕਾਂਗਰਸੀ ਆਗੂ ਗੁਰਪ੍ਰੀਤ ਸਿੰਘ ਵੱਲੋਂ ਮਾਨਸਾ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਰਾਜ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਕੰਟਰੋਲ ਤੋਂ ਬਾਹਰ ਹੈ। ਉਹਨਾਂ ਕਿਹਾ ਕਿ Congress ਪਾਰਟੀ ਵੱਲੋਂ Zilla Parishad ਅਤੇ ਬਲਾਕ ਸੰਮਤੀ ਲਈ ਸਾਫ਼ ਸੁਥਰੇ ਅਕਸ ਵਾਲੇ ਉਮੀਦਵਾਰ ਉਤਾਰੇ ਗਏ ਹਨ। ਉਹਨਾਂ ਦਾ ਕਹਿਣਾ ਹੈ ਕਿ Congress ਪਾਰਟੀ ਦੀ ਟੀਮ ਵੱਲੋਂ ਇਕਜੁੱਟ ਹੋ ਕੇ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕੀਤਾ ਜਾਵੇਗਾ।
ਹਾਂਜੀ, ਮਸਲਾ ਤਾਂ ਤੁਹਾਨੂੰ ਪਤਾ ਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਬੜੀਆਂ ਅਹਿਮ ਚੋਣਾਂ ਪੰਚਾਇਤ ਨਾਲ ਸੰਬੰਧਿਤ Zilla Parishad ਅਤੇ ਬਲਾਕ ਸਮਿਤੀਆਂ ਦਾ ਜਿਹੜਾ ਚਰਨ ਸ਼ੁਰੂ ਹੋ ਚੁੱਕਿਆ ਹੈ, ਉਹਨੂੰ ਲੈ ਕੇ ਨਾਮਜ਼ਦਗੀ ਕਾਗਜ਼ ਸਾਰੇ ਪਾਰਟੀਆਂ ਵੱਲੋਂ ਭਰੇ ਜਾ ਚੁੱਕੇ ਨੇ। 4 ਤਰੀਕ ਲਾਸਟ ਡੇਟ ਸੀ। ਨਾਮਜ਼ਦਗੀਆਂ ਦੌਰਾਨ ਵੀ ਤੁਹਾਨੂੰ ਪਤਾ ਲੱਗਿਆ ਹੈ, ਨੋਟਿਸ ਕੀਤਾ ਹੋਣਾ ਪ੍ਰੈਸ ਨੇ ਵੀ, ਵੀ ਕੁਛ ਨਾ ਕੁਛ ਰੂਲਿੰਗ ਪਾਰਟੀ ਵੱਲੋਂ ਧੱਕਾਸ਼ਾਹੀ ਹੁੰਦੀ ਰਹੀ ਹੈ। ਪਰ ਫਿਰ ਵੀ ਸਾਡੀ ਪਾਰਟੀ ਵੱਲੋਂ, Congress ਪਾਰਟੀ ਵੱਲੋਂ Zilla Parishad ਤਿੰਨੋਂ ਜਿਹੜੀਆਂ ਇਸ ਹਲਕੇ ਦੇ ਵਿੱਚ ਆਉਂਦੀਆਂ ਤੇ ਬਾਕੀ ਦੂਜੇ ਹਲਕੇ ਬੁਢਲਾਡਾ ਤੇ ਸਰਦੂਲਗੜ੍ਹ 'ਚ ਕੁੱਲ ਮਿਲਾ ਕੇ 10 ਜਿਹੜੀਆਂ ਹੈਗੀਆਂ Zilla Parishad ਹੈਗੀਆਂ ਨੇ ਤੇ ਉਹਨਾਂ ਦੇ ਉਮੀਦਵਾਰ ਬਾਖੂਬੀ ਖੜ੍ਹੇ ਕੀਤੇ ਗਏ ਨੇ ਪਾਰਟੀ ਦੀ ਰਜ਼ਾਮੰਦੀ ਨਾਲ, ਵਰਕਰਾਂ ਦੀ ਸਲਾਹ ਲੈ ਕੇ। ਉਸੇ ਤਰੀਕੇ ਨਾਲ ਜਿੰਨੀਆਂ ਬਲਾਕ ਸਮਿਤੀਆਂ ਨੇ, ਉਹਨਾਂ ਦੇ ਵਿੱਚ ਵੀ ਸਾਰੇ ਕੈਂਡੀਡੇਟ ਖੜ੍ਹੇ ਕੀਤੇ ਜਾ ਚੁੱਕੇ ਨੇ। ਇਸ ਇਲੈਕਸ਼ਨ ਦੇ ਦੌਰਾਨ ਅਸੀਂ ਜਿਹੜਾ ਚਰਨ ਹੈਗਾ, ਸਾਡੇ ਕੈਂਡੀਡੇਟਸ ਨੇ ਸਾਰੇ ਇੰਪੋਰਟੈਂਟ ਵਰਕਰਸ ਨੂੰ ਪਿੰਡਾਂ 'ਚ ਜਾ ਕੇ, ਲੀਡਰਸ ਨੂੰ ਇਕੱਲੇ ਇਕੱਲੇ ਨੂੰ ਮਿਲ ਕੇ ਆਪਦੀ ਚੋਣ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਅਗਲੇ ਚਰਨ ਦੇ ਵਿੱਚ ਅਸੀਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਇਹਦਾ ਮਕਸਦ ਇਹ ਹੈ ਵੀ ਸਾਡੇ ਵਰਕਰਾਂ ਨੂੰ, ਸਾਡੇ ਲੀਡਰ ਸਾਹਿਬਾਨਾਂ ਨੂੰ ਉਤਸ਼ਾਹਿਤ ਕਰਨ ਲਈ ਕਿ ਪਾਰਟੀ ਹਰ ਪੱਖੋਂ ਤੁਹਾਡੇ ਨਾਲ ਹੈ, ਵੱਧ ਚੜ੍ਹ ਕੇ ਬਾਖੂਬੀ ਚੋਣਾਂ ਦੇ ਵਿੱਚ ਹਿੱਸਾ ਲਓ, ਆਪਣਾ ਪ੍ਰਚਾਰ ਰੱਖੋ, ਆਪਣੀ ਗੱਲ ਰੱਖੋ। ਤੇ ਗੱਲਾਂ ਜਿਹੜੀਆਂ ਸਾਡੀ ਪਾਰਟੀ ਨਾਲ ਸੰਬੰਧਿਤ ਹੈ, ਕਿਉਂਕਿ ਅਸੀਂ ਇਹ ਨਹੀਂ ਹੈ ਵੀ ਸਾਰਾ ਕੁਝ ਸਾਨੂੰ ਸਭ ਤੋਂ ਵੱਧ ਪਤਾ ਹੈ, ਪਰ ਸਾਡੀ ਪਾਰਟੀ ਨੇ ਆਪਦੀਆਂ ਗਲਤੀਆਂ ਤੋਂ ਵੀ, ਆਪਣੇ ਕੀਤੇ ਕੰਮਾਂ ਤੋਂ ਵੀ, ਆਪਣੇ ਕੰਮਾਂ ਤੋਂ ਕੀਤੇ ਕੰਮਾਂ ਤੋਂ ਉਤਸ਼ਾਹ ਵੀ ਲਿਆ। ਜੇ ਕੋਈ ਗਲਤੀ ਹੋਈ ਆ, ਉਹ ਤੋਂ ਅਸੀਂ ਸਿੱਖਿਆ ਵੀ ਲਈ ਹੈ। ਉਹ ਉਤਸ਼ਾਹ ਤੇ ਸਿੱਖਿਆ ਨਾਲ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਇਲੈਕਸ਼ਨ ਲੜ ਰਹੇ ਹਾਂ। ਤੇ ਅਗਲੀ ਮੁਹਿੰਮ ਦੇ ਵਿੱਚ ਅਸੀਂ ਜਿੰਨੇ, ਕਹਿ ਲਓ ਸਾਡੇ ਪ੍ਰਧਾਨ ਜੀ ਬੈਠੇ ਨੇ ਮਾਈਕਲ ਜੀ, ਤੇ ਸਾਡੇ ਸਾਬਕਾ ਪ੍ਰਧਾਨ ਤੇ ਐਕਟਿਵ ਲੀਡਰ ਗੁਰਪ੍ਰੀਤ ਵਿੱਕੀ ਜੀ, ਉਹ ਵੀ ਮੌਜੂਦ ਨੇ। ਤੇ ਸਾਡੇ ਜਿਹੜੇ ਨਵੇਂ ਨਵੇਂ ਸਾਡੀ ਪਾਰਟੀ ਦੇ ਵਿੱਚ ਆਏ ਤੇ ਬਹੁਤ ਹੀ ਜਾਣੀ ਕਹਿ ਲਓ ਵੀ ਅੱਛੀ ਸਥਿਤੀ ਬਣਾਈ ਹੈ ਆਪਣੀ ਪਾਰਟੀ ਦੇ ਵਿੱਚ। ਵਕੀਲ ਸਾਹਿਬ ਵੀ ਤੁਹਾਡੇ ਸਾਹਮਣੇ ਬੈਠੇ ਨੇ, ਇੱਧਰੋਂ ਸ਼ਰਮਾ ਜੀ ਵੀ ITI ਦੇ ਪ੍ਰਿੰਸੀਪਲ ਰਿਟਾਇਰਡ ਹੋਏ ਨੇ, ਆਪਦੇ ਐਕਸਪੀਰੀਅੰਸ ਨੂੰ ਨਾਲ ਲੈ ਕੇ ਸਾਡੀ ਪਾਰਟੀ 'ਚ ਆਏ ਨੇ, ਜਿਹੜੇ ਕਿ ਬ੍ਰਾਹਮਣ ਸਭਾ ਦੇ ਵੀ ਪ੍ਰਧਾਨ ਨੇ। ਤੇ ਅਸੀਂ ਹੁਣ ਅਗਲੇ ਚਰਨ ਦੇ ਵਿੱਚ ਇਹ ਆਈ ਇਕੱਠੇ ਹੋ ਕੇ ਸਾਰੇ ਜਿਹੜੇ Zilla Parishad ਦੇ ਹਲਕੇ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਡਿਊਟੀ ਲਾ ਕੇ ਇਕੱਲੀ ਇਕੱਲੀ Zilla Parishad ਦੇ ਵਿੱਚ ਇੱਕ ਇੱਕ ਦਿਨ ਦੇ ਵਿੱਚ ਸਾਰੇ ਕਿਤੇ ਟਾਈਮ ਡਿਵੋਟ ਕਰਾਂਗੇ। ਜੇ ਸਾਨੂੰ ਟਾਈਮ ਘੱਟਦਾ ਦਿਸਿਆ ਤਾਂ ਅਸੀਂ ਦੋ ਗਰੁੱਪ ਬਣਾ ਕੇ ਜਾਂ ਇਕੱਲੇ ਇਕੱਲੇ ਵੀ ਪਾਰਟੀ ਦੇ ਉਮੀਦਵਾਰਾਂ ਦੀ ਜਿੱਤ ਲਈ ਪੂਰੀ ਜਣੀ ਜ਼ੋਰ ਸ਼ੋਰ ਨਾਲ ਪ੍ਰਚਾਰ ਕਰਾਂਗੇ।
ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਮੈਂ welcome ਕਰਦਾ। ਤੇ ਜਿਵੇਂ ਕਿ ਮਾਨਸ਼ਾਹੀ ਸਾਹਿਬ ਨੇ ਤੁਹਾਨੂੰ ਵਿਸਤਾਰਪੂਰਵਕ ਸਮਝਾ ਦਿੱਤਾ ਵੀ ਸਾਡੇ ਤਿੰਨ ਬਲਾਕ ਸਮਤੀਆਂ, ਸੌਰੀ, Zilla Parishad ਅਸੀਂ ਲੜਾਈਆਂ ਨੇ। ਸਾਡੇ ਸਾਰੀ Congress ਪਾਰਟੀ ਦੇ ਹਲਕੇ ਦੀ ਤੇ ਟੀਮ ਵੱਲੋਂ, ਸਾਰੇ ਲੀਡਰ ਸਾਹਿਬਾਨਾਂ ਵੱਲੋਂ ਸਾਂਝਾ ਅਸੀਂ ਇੱਕ ਸੁਨੇਹਾ ਦਿੱਤਾ ਗਾ ਬਈ ਅਸੀਂ ਸਾਰੇ ਹੀ Congress ਪਾਰਟੀ ਦੇ ਲੀਡਰ ਸਾਹਿਬਾਨ ਮਾਨਸਾ ਹਲਕੇ ਦੇ ਅਸੀਂ ਇਕੱਠੇ ਹੋ ਕੇ ਮੀਟਿੰਗਾਂ ਕੀਤੀਆਂ, ਜਿਨ੍ਹਾਂ ਦੇ ਵਿੱਚ ਅਸੀਂ ਜੋ ਸਭ ਤੋਂ ਬੈਸਟ ਕੈਂਡੀਡੇਟ ਸੀ ਅਸੀਂ ਦੇਣ ਦੀ ਕੋਸ਼ਿਸ਼ ਕੀਤੀ ਹੈ ਤੇ ਲੋਕਾਂ ਦੇ ਵਿੱਚ ਤੇ ਇਸ ਮੁਹਿੰਮ ਦੇ ਵਿੱਚ ਉਤਾਰੇ ਨੇ। ਤੇ 19 ਬਲਾਕ ਸਮਤੀਆਂ ਦੇ ਵਿੱਚ ਅਸੀਂ ਕੈਂਡੀਡੇਟ ਦਿੱਤੇ ਨੇ। 25 ਬਲਾਕ ਸਮਤੀਆਂ ਸੀ, ਉਹਦੇ ਵਿੱਚ ਅਸੀਂ 19 ਕੈਂਡੀਡੇਟ ਦਿੱਤੇ। ਤੇ ਜਿਵੇਂ ਕਿ ਮਾਨਸ਼ਾਹੀ ਸਾਹਿਬ ਨੇ ਦੱਸਿਆ ਵੀ ਇਹ ਜੋ ਵੋਟਾਂ ਨੇ, ਸਰਕਾਰ ਤੋਂ ਇੱਕ ਸਾਲ, ਸਿਰਫ ਇੱਕ ਸਾਲ ਰਹਿ ਗਿਆ ਸਰਕਾਰ ਦਾ, ਇਹ ਵੋਟਾਂ ਬੜੀਆਂ, ਇੱਕ ਸੈਮੀਫਾਈਨਲ ਦਾ ਮੈਚ ਆ 27 ਦੇ ਵੋਟਾਂ ਤੋਂ ਪਹਿਲਾਂ। ਤੇ ਮੈਂ ਸਾਰੀ Congress ਪਾਰਟੀ ਦੇ ਵਰਕਰਾਂ ਨੂੰ, ਲੋਕਾਂ ਨੂੰ ਅਪੀਲ ਕਰਦਾ ਵੀ ਸਰਕਾਰ ਦਾ ਤੁਸੀਂ 4 ਸਾਲਾਂ ਦਾ ਕਾਰਜਕਾਲ ਦੇਖ ਲਿਆ, ਤੁਸੀਂ ਫੈਸਲਾ ਕਰਨਾ ਵੀ ਸਰਕਾਰ ਨੇ ਲਾਅ ਐਂਡ ਆਰਡਰ ਤੇ ਮੁੱਦੇ ਤੇ, ਚਿੱਟੇ ਦੇ ਮੁੱਦੇ ਤੇ, ਖਾਸ ਕਰਕੇ ਨਸ਼ੇ ਦੇ ਮੁੱਦੇ ਤੇ ਸਰਕਾਰ ਦੋਨੇ ਮੁੱਦਿਆਂ ਤੇ ਫੇਲ ਹੋਈ ਹੈ ਬੁਰੀ ਤਰ੍ਹਾਂ। ਮਾਨਸਾ ਦੇ ਵਿੱਚ ਪਿੱਛੇ ਜਿਹੇ ਗੋਲੀ ਚੱਲ ਕੇ ਹਟੀ ਸਾਡੇ ਵਪਾਰੀ ਭਰਾ ਤੇ। ਕੋਈ ਬੰਦਾ ਆਪਦੇ ਆਪ ਨੂੰ ਸੇਫ ਨਹੀਂ ਮੰਨਦਾ ਰਾਤ ਨੂੰ ਜਾਣਾ ਇਕੱਲਾ। ਤੇ ਸ਼ਹਿਰ ਵੀ ਮੈਂ ਕਹਿਣਾ 6:30 7 ਵਜੇ ਤੱਕ ਜਦੋਂ ਦਿਨ ਢਲ ਜਾਂਦਾ, ਉਦੋਂ ਸਾਰਾ ਸ਼ਹਿਰ ਬੰਦ ਹੋ ਜਾਂਦਾ। ਇੱਕ ਬਹੁਤ ਵੱਡਾ ਇੱਕ ਮਸਲਾ ਹੈਗਾ, ਆਪਾਂ ਥੋੜ੍ਹਾ ਸਰਸਰੀ ਸਮਝਣ ਇਸ ਮੁੱਦੇ ਨੂੰ, ਪਰ ਇੱਕ ਵੱਡਾ ਮੁੱਦਾ ਹੈਗਾ। ਦੂਜਾ ਚਿੱਟੇ ਦਾ ਬੜਾ, ਨਸ਼ੇ ਦਾ ਬੜਾ ਮਾੜਾ ਹਾਲ ਆ ਪਿੰਡਾਂ ਦੇ ਵਿੱਚ। ਕਈ ਸਾਡੇ ਪਿੰਡ ਦੇ, ਚਲੋ ਨਾਮ ਨਹੀਂ ਲੈਂਦੇ, ਇੱਕ ਹੱਬ ਬਣ ਚੁੱਕਿਆ, ਬਾਹਰੋਂ ਬਾਹਰੋਂ ਅੰਦਰੋਂ ਵੀ ਲੋਕ ਆਉਂਦੇ ਨੇ ਉੱਥੋਂ ਚਿੱਟਾ ਜਾਂ ਨਸ਼ਾ ਲੈਣ। ਇਹ ਪੁਲਿਸ ਦੇ ਕੋਈ ਸਿਰ ਤੇ ਜੂੰ ਨਹੀਂ ਸਰਕਦੀ। ਤੇ ਉਹ ਸਾਰੇ ਅਸੀਂ ਅੱਜ ਮੁੱਦੇ ਅਸੀਂ ਲੈ ਕੇ ਚੱਲੇ ਹਾਂ, ਚਾਹੇ ਉਹ ਲੇਡੀਜ਼ ਨੂੰ 1000 ਰੁਪਇਆ ਦੇਣ ਦਾ ਮੁੱਦਾ ਹੋਵੇ, ਉਹ ਤੋਂ ਵੀ ਸਰਕਾਰ 4 ਸਾਲ ਹੋ ਗਏ ਕੰਨੀ ਕਤਰਾ ਰਹੀ ਹੈ। ਦੇਖੋ ਜੀ, ਇਹ ਨਾ ਲੀਡਰ ਕਈ ਵਾਰੀ ਨਾ ਆਪਦੇ ਵਰਕਰਾਂ ਮਗਰ ਲੱਗ ਕੇ ਇਹ ਕਰ ਲੈਂਦੇ ਨੇ, ਤੇ ਕਿਉਂਕਿ ਇਹਨਾਂ ਨੂੰ ਕਈ ਲੀਡਰਾਂ ਨੂੰ ਜਾਂ ਮਤਲਬ ਸ਼ੌਂਕ ਵੀ ਹੁੰਦਾ ਵੀ ਜ਼ਿਆਦਾ ਅਸੀਂ ਪ੍ਰਭਾਵ ਹੇਠ ਰੱਖੀਏ, ਪਰ ਇਹ ਕਿਹੜੇ ਜੋ ਆਹ ਕੰਮ ਕਰਦੇ ਨੇ, ਇਹ 2027 ਚ ਨੂੰ ਦੇਣੀ ਆਉਣਗੀਆਂ ਗੱਲਾਂ।
ਅਸੀਂ ਤਾਂ ਤੁਹਾਨੂੰ ਇਹੀ ਤੁਹਾਡੇ ਮਾਧਿਅਮ ਰਾਹੀਂ ਸਾਡੇ ਹਲਕੇ ਦੇ ਸਾਰੇ ਵੋਟਰਾਂ ਨੂੰ, ਸਾਡੇ ਪਾਰਟੀ ਦੇ ਵਰਕਰ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਮੁੱਚੀ ਲੀਡਰਸ਼ਿਪ ਸਾਰੀ ਇਕੱਠੀ ਹੈ ਔਰ ਜਿਹੜੀਆਂ 4 ਸਾਲ ਦੀਆਂ ਸਰਕਾਰ ਦਾ ਫੇਲੀਅਰ ਹੈ, ਉਹ ਅਸੀਂ ਘਰ ਘਰ ਇਹ ਇਲੈਕਸ਼ਨ ਦੇ ਵਿੱਚ ਲੈ ਕੇ ਜਾਵਾਂਗੇ, ਤਾਂ ਕਿ ਲੋਕਾਂ ਨੂੰ ਜਿਹੜਾ ਨਵਾਂ ਬਦਲਾਅ Congress ਪਾਰਟੀ ਦਾ ਆਉਣ ਵਾਲੇ ਸਮੇਂ ਦੇ ਵਿੱਚ ਆਉਣਾ ਹੈ, ਉਹਦਾ ਅਸੀਂ ਮੁੱਢ ਬੰਨ੍ਹ ਸਕੀਏ।
ਔਰ ਸਰਕਾਰ ਨੂੰ ਇਹ ਸ਼ੀਸ਼ਾ ਦਿਖਾ ਸਕੀਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ।